ਕਿਸੇ ਸ਼ਾਇਰ ਨੇ ਬਾਕਮਾਲ ਅਲਫਾਜ਼ ਲਿਖੇ ਹੈ ਕਿ खुदा मंजूर करता है दुआ जब दिल से होती है, मुश्किल तो ये है कि बड़ी मुश्किल से होती है, जो बात दवा से बन नहीं सकती वो दुआ से होती है, जब काबिल मुर्शिद मिल जाते हैं बात सीधी खुदा से होती है। ਅੱਜ ਬਟਾਲਾ ਤੋਂ ਐਸੀ ਤਸਵੀਰ ਸਾਂਝੀ ਕਰ ਰਹੇ ਹਾਂ ਜਿੱਥੇ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਉੱਥੇ ਬਟਾਲਾ ਦਾ ਇੱਕ ਨੌਜਵਾਨ ਜੋ ਕਿ ਸਾਈਕਲ ਤੇ ਬਟਾਲਾ ਤੋਂ ਪਟਨਾ ਸਾਹਿਬ ਕਰੀਬ 1505 ਕਿਲੋਮੀਟਰ ਦੀ ਇਹ ਸਾਈਕਲ ਯਾਤਰਾ ਤੈਅ ਕਰ ਰਿਹਾ ਹੈ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਦੇ ਮਨ ਵਿੱਚ ਇਹ ਯਾਤਰਾ ਕਰਨ ਦਾ ਵਿਚਾਰ ਕਿੱਦਾਂ ਆਇਆ, ਕਿਉਂਕਿ ਜ਼ਿਆਦਾਤਰ ਇਨਸਾਨ ਜਦੋਂ ਦੁੱਖ ਪੈਂਦਾ ਹੈ ਤੇ ਪਰਮਾਤਮਾ ਵਾਲੇ ਪਾਸੇ ਹੁੰਦੇ ਹਨ। ਇਸ ਨੌਜਵਾਨ ਨੇ ਵੀ ਆਫ ਕੈਮਰਾ ਦੱਸਿਆ ਅਜਿਹਾ ਕੁਝ ਵਾਪਰਿਆ ਇਹਦੀ ਜ਼ਿੰਦਗੀ 'ਚ। ਆਓ ਗੱਲਬਾਤ ਕਰਕੇ ਹੱਡ ਬੀਤੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ, ਕਿੱਥੇ ਰਹਿੰਦੇ ਹੋ?
ਸਰ, ਮੇਰਾ ਨਾਮ ਨਰਿੰਦਰ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਸਰ, ਅਸੀਂ ਰਹਿੰਦੇ ਹਾਂ ਆਪਣਾ ਮਹਾਰਾਜਾ ਸ਼ੇਰ ਸਿੰਘ ਕਲੋਨੀ।
ਨਰਿੰਦਰ ਸਿੰਘ ਜੀ, ਕੈਮਰਾ ਦਿਖਾ ਰਿਹਾ ਹੈ ਜੋ ਪਟਨਾ ਸਾਹਿਬ ਤੁਸੀਂ ਸਾਈਕਲ ਯਾਤਰਾ ਜਾ ਰਹੇ ਹੋ, ਕਿਸ ਕਾਰਨ ਜਾ ਰਹੇ ਹੋ, ਕਿਸ ਕਰਕੇ ਤੁਸੀਂ ਗੁਰੂ ਘਰ ਦੇ ਨਾਲ ਜੁੜੇ ਹੋ?
ਸਰ, ਮੇਰਾ ਨਾ ਬੇਟਾ ਨਹੀਂ ਠੀਕ ਸੀ ਤੇ ਇਸ ਟਾਈਮ ਠੀਕ ਹੈ, ਮਹਾਰਾਜ ਦੀ ਕਿਰਪਾ ਚੱਲਦਾ। ਦੇਖੋ ਜੀ, ਇਹ ਬੇਟਾ ਅੱਜ ਤੋਂ 28 ਮਹੀਨੇ ਪਹਿਲੇ ਦੀ ਗੱਲ ਆ ਤੇ ਇਹ 20 ਮਹੀਨਿਆਂ ਦਾ ਸੀ, ਹੁਣ 4 ਸਾਲ ਦਾ। ਤੇ ਇਹਨੇ ਨਾ ਕੁਝ ਖਾਣਾ ਕਰਨਾ, ਨਾ ਕੁਝ ਪੀਣਾ ਕਰਨਾ, ਬਸ ਹੂੰ ਹੂੰ ਮਦਰ ਫੀਡ ਹੀ ਜਿਹੜੀ ਹੈ। ਤੇ ਮਹਾਰਾਜ ਸਾਨੂੰ ਬੜਾ ਹੋਣਾ ਕਿ ਅਸੀਂ ਕਹਿੰਦੇ ਹਾਂ ਮਹਾਰਾਜ ਕਿਰਪਾ ਕਰੋ। ਤੇ ਕਿਸੇ ਨੇ ਸਾਨੂੰ ਕਿਹਾ ਕਿ ਆਪਣਾ ਤੂੰ ਕਹਿੰਦਾ ਯਾਰ ਦਰਬਾਰ ਸਾਹਿਬ ਜਾਂਦੇ ਰਹਿੰਦੇ ਹੋ ਤੁਸੀਂ, ਤੇ ਕਹਿੰਦਾ ਇਸ਼ਨਾਨ ਕਰਵਾਇਆ ਕਦੀ? ਮੈਂ ਕਿਹਾ ਯਾਰ ਮੈਨੂੰ ਯਾਦ ਨਹੀਂ ਕਰਵਾਇਆ ਕਿ ਨਹੀਂ ਕਰਵਾਇਆ, ਮੇਰੇ ਹਿਸਾਬ ਨਾਲ ਨਹੀਂ ਕਰਵਾਇਆ, ਵੀ ਨਹੀਂ ਦਿਮਾਗ 'ਚ ਰਹਿੰਦਾ ਜਦੋਂ ਪਰਦਾ ਪਿਆ ਹੋਏ। ਤੇ ਜਦੋਂ ਅਸੀਂ ਇਹਨੂੰ ਇਸ਼ਨਾਨ ਕਰਵਾਇਆ, ਚੌਥੇ ਦਿਨ ਭਾਜੀ ਮੇਰੀ ਬੇਟੀ ਨੇ ਇਹਨੂੰ ਹੱਪ ਕੀਤਾ ਘਰ ਆ ਕੇ। ਚੌਥੇ ਦਿਨ ਹੱਪ ਕੀਤਾ, ਇਹਨੇ ਵੀ ਹੱਪ ਕਰਨਾ ਚਾਲੂ ਕਰ ਦਿੱਤਾ। ਜੇ ਉਹਨੇ ਮੋਢੇ 'ਤੇ ਹੱਪ ਕੀਤਾ, ਇਹਨੇ ਮੋਢੇ 'ਤੇ ਹੱਪ ਕੀਤਾ। ਜੇ ਮੂੰਹ 'ਤੇ ਹੱਪ ਕੀਤਾ, ਫਿਰ ਮੂੰਹ 'ਤੇ ਹੱਪ ਕੀਤਾ। ਤੇ ਮੈਂ ਕਿਹਾ ਮਹਾਰਾਜ ਦੀ ਕਿਰਪਾ ਹੋਣੀ ਚਾਲੂ ਹੋ ਗਈ ਹੈ। ਉਸ ਤੋਂ ਬਾਅਦ ਇਹ ਉਹਨੇ ਕਿਹਾ ਫੇਰ ਜਾਇਓ। ਅਸੀਂ ਦੁਕਾਨਦਾਰ ਬੰਦੇ ਹੈਗੇ ਹਾਂ, ਟਾਈਮ ਨਹੀਂ ਲੱਗਿਆ। ਮੈਂ ਤੁਹਾਨੂੰ ਕਹਾਂ ਕਿਉਂ ਇਹ ਬਿਮਾਰ ਹੈ ਤੇ ਬਹੁਤ ਪੈਸੇ ਲੱਗੇ। ਮੇਰੇ ਮਦਰ ਦੀ ਕਿਡਨੀਆਂ ਫੇਲ ਸੀ ਤੇ ਫਾਦਰ ਮੇਰੇ ਨੂੰ ਵੀ ਕੈਂਸਰ ਸੀ। ਜਿੰਨੇ ਲੋਕੀ ਕਹਿੰਦੇ ਨਾ ਅਸੀਂ ਆਪਣਾ ਕੋਠੀ ਲਵਾਂਗੇ ਜਾਂ ਕਾਰ ਲਵਾਂਗੇ, ਇੰਨੇ ਅਸੀਂ 8-10 ਸਾਲਾਂ 'ਚ ਲਾ ਦਿੱਤੇ। 28-30 ਲੱਖ ਰੁਪਇਆ ਸਾਡਾ ਲੱਗ ਗਿਆ। ਤੇ ਬਾਅਦ 'ਚ ਨਾ ਉਹਨੇ ਕਿਹਾ ਸੀ ਜਾਇਓ, ਫਿਰ ਅਸੀਂ ਫਿਰ 2.5 ਮਹੀਨੇ ਟਾਈਮ ਨਹੀਂ ਲੱਗਾ ਮੈਨੂੰ, ਐਵੇਂ ਤੁਹਾਨੂੰ ਕਹੀਏ। ਤੇ ਫਿਰ ਜਦੋਂ ਟਾਈਮ ਲੱਗਾ ਤੇ ਅਸੀਂ ਗਏ ਤੇ ਅਸੀਂ ਫਿਰ ਇਸ਼ਨਾਨ ਕਰਾਇਆ। ਫਿਰ ਚੌਥੇ ਦਿਨ, ਜਿਹੜੇ ਗੁਰੂ ਰਾਮਦਾਸ ਜੀ ਸਿੱਖਾਂ ਦੇ ਚੌਥੇ ਗੁਰੂ ਸੀ, ਇਹ ਸਭ ਨੂੰ ਪਤਾ। ਤੇ ਚੌਥੇ ਦਿਨ ਫਿਰ ਰਿੜਨ ਲੱਗ ਪਿਆ ਤੇ ਫਿਰ ਮੈਂ ਕਿਹਾ ਮਹਾਰਾਜ ਦੀ ਕਿਰਪਾ ਚਾਲੂ ਹੋ ਗਈ ਹੈ ਹੁਣ। ਤੇ ਫਿਰ ਜਿਹੜਾ ਪਰਨਾ ਮੈਂ ਸਿਰ 'ਤੇ ਸਜਾਉਣਾ ਚਾਲੂ ਕਰ ਦਿੱਤਾ ਸੀ। ਤੇ ਉਸ ਤੋਂ ਬਾਅਦ ਅਸੀਂ ਜਾਣਾ ਚਾਲੂ ਕਰ ਦਿੱਤਾ। ਤੇ ਬਾਅਦ 'ਚ ਮੈਨੂੰ ਕਿਸੇ ਨੇ ਕਿਹਾ ਕਿ ਇੱਥੇ ਨਾ ਆਪਣਾ ਪ੍ਰਸ਼ਾਦ ਵੀ ਮਿਲਦਾ ਘਿਓ ਦਾ, ਤੇ ਉਹ ਤੁਸੀਂ ਬੇਟੇ ਨੂੰ ਲਗਾਓ ਤੇ ਉਹਦੀ ਮਾਲਿਸ਼ ਮੁਲਿਸ਼, ਕਿਉਂ 2 ਸਾਲ ਦਾ ਹੋ ਗਿਆ ਸੀ ਬਾਅਦ 'ਚ। ਤੇ ਫਿਰ ਜਦੋਂ ਅਸੀਂ ਗਏ ਤੇ ਸਾਨੂੰ ਕਿਸੇ ਨੇ ਦੱਸਿਆ, ਕਹਿੰਦੇ ਇੱਥੋਂ ਨਹੀਂ ਪ੍ਰਸ਼ਾਦ, ਸ਼ਹੀਦਾਂ ਸਾਹਿਬ ਤੋਂ ਮਿਲਦਾ ਜਿਹੜਾ। ਮੈਂ ਕਿਹਾ ਠੀਕ ਆ। ਅਸੀਂ ਨਾਲ ਦੇ ਨਾਲ ਸ਼ਹੀਦਾਂ ਸਾਹਿਬ 'ਤੇ ਵੀ ਜਾਣਾ ਚਾਲੂ ਕਰ ਦਿੱਤਾ। ਜਦੋਂ ਉੱਥੇ ਗਏ ਆ ਤੇ ਆਪਣਾ ਅਸੀਂ ਕਿਹਾ ਬਾਬਾ ਜੀ ਕਿਰਪਾ ਕਰਿਓ, ਲਿਆਂਦਾ। ਚਲੋ ਆਪਾਂ 2 ਸਾਲ ਲਗਾ, 1.5 ਸਾਲ ਲਗਾਉਂਦੇ ਰਹੇ ਆ। ਮਾਰਚ ਮਹੀਨੇ ਦੀ 10 ਤਰੀਕ ਨੂੰ ਅਸੀਂ ਗਏ ਆ ਤੇ ਸਾਰੀ ਫੈਮਿਲੀ, ਤੇ ਉਦੋਂ ਦਵਾਈ ਚੱਲਦੀ ਸੀ ਬਾਅਦ 'ਚ ਦੀ। ਬਾਅਦ 'ਚ ਸਾਨੂੰ ਪਤਾ ਲੱਗ ਗਿਆ ਕਿ ਬੇਟਾ ਸਾਡਾ ਐਬਨੋਰਮਲ ਹੈ। ਤੇ ਜਦੋਂ ਅਸੀਂ ਮਾਲਸ਼ਾਂ ਕੀਤੀਆਂ ਤੇ ਨਹੀਂ ਫਰਕ ਪਿਆ ਸੀ, ਫਿਰ ਬਾਬਾ ਜੀ ਨੂੰ 10 ਤਰੀਕ ਨੂੰ ਗਏ ਆ, ਉਦੋਂ ਵੀ ਕਿਹਾ। ਉਸ ਤੋਂ ਬਾਅਦ ਅਸੀਂ ਦਵਾਈ ਲੈਣ ਮੈਂ ਤੇ ਮੇਰੀ ਬੇਟੀ ਗਏ ਆ ਸਕੂਟੀ 'ਤੇ, ਤੇ ਅਸੀਂ ਕਿਹਾ ਸੀ ਕਿ ਬਾਬਾ ਜੀ, 1.5 ਸਾਲ ਹੋ ਗਏ ਤੁਹਾਡੇ ਕੋਲ ਆਉਂਦੇ, ਜੇ ਤੁਸੀਂ ਕਿਰਪਾ ਨਹੀਂ ਨਾ ਕੀਤੀ ਤਾਂ ਹੁਣ ਕਿਸੇ ਨੇ ਵੀ ਨਹੀਂ ਕਰਨੀ, ਤੇ ਦਰ ਜੇ ਤੁਹਾਡਾ ਹੀ ਆਉਣਾ ਵਾ ਅਸੀਂ। ਤੇ ਬਾਅਦ 'ਚ ਫਿਰ ਚੌਥੇ ਦਿਨ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ, ਫਿਰ ਚੌਥੇ ਦਿਨ ਇਹ ਚੱਲਣ ਲੱਗ ਪਿਆ। ਹੁਣ ਤੁਹਾਡੇ ਸਾਹਮਣੇ ਬੇਟਾ ਸਾਰੀ ਗੱਲਾਂ ਕਰਦਾ ਜੇ। ਓਏ ਹੈੱਡ ਕਿੱਥੇ ਆ? ਤੇ ਮਾਊਥ ਕਿੱਥੇ ਆ? ਟੀਥ ਕਿੱਥੇ ਆ? ਤੇ ਚੀਜ਼ੀ ਕਿਹੜੇ ਮੂੰਹ 'ਚ ਖਾਣੀ ਹੈ? ਤੇ ਢਿੱਡੀ ਕਿਹੜੀ ਢਿੱਡੀ ਜਾਣੀ ਹੈ? ਤੇ ਮੰਮਾ ਪਾਪਾ ਕਿੱਥੇ ਆ? ਤੇ ਇਹਦੀ ਫਿੰਗਰ ਨਹੀਂ ਹੈਗੀ, ਇਹਦੀ ਫਿੰਗਰ ਨਹੀਂ ਹੈਗੀ, ਕਿੱਥੇ ਹੈਗੀ? ਡਾਕਟਰ ਨੇ ਕਹਿ ਤਾ ਸੀ ਕਿ ਇਹਨੂੰ
ਨਰਿੰਦਰ ਸਿੰਘ ਜੀ, ਇਹ ਤੇ ਹੋ ਗਈ ਜਦੋਂ ਕਿਰਪਾ ਹੋਈ ਆ। ਉਸ ਤੋਂ ਪਹਿਲਾਂ ਕਿਹੜੇ ਕਿਹੜੇ ਡਾਕਟਰ, ਕਿੱਥੇ ਕਿੱਥੇ ਗਏ ਹੋ, ਕਿੰਨਾ ਕੁ ਤੁਸੀਂ ਇਲਾਜ ਕਰਵਾਇਆ ਬੱਚੇ ਦਾ ਪਹਿਲਾਂ?
ਸਰ, ਅਸੀਂ ਹੁਣ ਤੱਕ 17 ਲੱਖ ਰੁਪਏ ਤੇ ਲਗਾ ਬੈਠੇ ਹਾਂ। ਤੇ ਡਾਕਟਰ ਨੇ ਇੱਥੇ ਤੱਕ ਕਹਿ ਤਾ ਕਿ ਆਪਣਾ ਇਹ ਐਬਨੋਰਮਲ ਆ, ਇਹ ਜੇ ਤੁਸੀਂ ਆਖੋ ਇਹਨੇ ਤੁਹਾਨੂੰ ਕਮਾਈ ਦੇਣੀ, ਕਮਾਈ ਨਹੀਂ ਦੇਣੀ, ਇਹਦੀ ਸੇਵਾ ਹੀ ਹੈ 12-13 ਸਾਲ। ਕਿ ਜੇ ਆਖੋ ਤੁਸੀਂ ਇਹ ਰੋਡ ਕ੍ਰਾਸ ਕਰ ਲੇਗਾ, ਕਿ 12-13 ਸਾਲ 'ਚ ਇਹ ਨਹੀਂ ਕਰ ਸਕੇਗਾ, ਪਰ ਸਾਨੂੰ ਮਹਾਰਾਜ 'ਤੇ ਪੂਰਾ ਵਿਸ਼ਵਾਸ ਹੈ।
ਹੁਣ ਤੁਸੀਂ ਸਾਈਕਲ ਤੇ ਜਾ ਰਹੇ ਹੋ ਪਟਨਾ ਸਾਹਿਬ, ਇਸ ਤੋਂ ਪਹਿਲਾਂ ਕਿੱਥੇ ਕਿੱਥੇ ਜਾ ਚੁੱਕੇ ਹੋ, ਕਿੱਥੇ ਕਿੱਥੇ ਤੁਸੀਂ ਮੱਥਾ ਟੇਕ ਚੁੱਕੇ ਹੋ?
ਸਰ, ਪਿਛਲੀ ਵਾਰੀ ਅਯੋਧਿਆ ਗਿਆ ਸੀ ਮੈਂ। ਤੇ ਆਪਣੇ ਬ੍ਰਦਰ ਨੂੰ ਇੰਨੀ ਗੱਲ ਕਹਿ ਦਿੱਤੀ ਸੀ ਕਿ ਜੋ ਵੀ ਹੈਗਾ ਸਭ ਕੁਝ ਤੇਰਾ, ਅਸੀਂ ਇਕੱਠਾ ਹੀ ਕੀਤਾ। ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣਾ ਸੀ, ਇੰਨੀ ਗੱਲ ਕਹਿ ਦਿੱਤੀ ਸੀ ਕਿ ਆਪਾਂ ਜੋ ਕੁਛ ਹੈਗਾ ਤੇਰਾ ਵਾ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਜਿੰਨੇ ਇਤਿਹਾਸਿਕ ਗੁਰਦੁਆਰੇ ਮੈਂ ਸਾਈਕਲ 'ਤੇ ਘੁੰਮਣਾ ਚਾਹੁੰਦਾ, ਜਿਹੜੇ ਹੈਂਡੀਕੈਪ ਬੱਚੇ ਆ, ਜਿਹੜੇ ਐਬਨੋਰਮਲ ਬੱਚੇ ਆ, ਇਹਨਾਂ ਵਾਸਤੇ 30-40 ਮਰਲੇ ਜਗ੍ਹਾ ਲੈ ਕੇ ਮੈਂ ਆਪਣੇ ਕੋਲ, ਕਿਸੇ ਕੋਲ ਡੋਨੇਸ਼ਨ ਦੀ ਗੱਲ ਨਹੀਂ ਕਰ ਰਿਹਾ, ਹਾਲੇ ਨਹੀਂ ਹੈਗੇ ਮੇਰੇ ਕੋਲ, ਐਵੇਂ ਤੁਹਾਨੂੰ ਕਹੀਏ, ਮਤਲਬ ਬਾਅਦ 'ਚ ਕਿ ਜੇ ਮੇਰੇ ਕੋਲ ਹੋਣ ਤੇ ਹਰ ਇੱਕ ਨੂੰ ਆਸ ਹੁੰਦੀ ਹੈ, ਠੀਕ ਹੈ ਨਾ। ਤੇ ਇਹਨਾਂ ਨੂੰ ਖੁਸ਼ ਵੇਖਣਾ ਚਾਹੁੰਦਾ ਵਾਂ। ਜਿੱਦਾਂ ਮੰਨ ਲਓ ਕਈਆਂ ਦੇ ਬਜ਼ੁਰਗ ਆ, ਜਿੱਦਾਂ ਮੰਨ ਲਓ ਜਿਹਨਾਂ ਦਾ ਪਾਸਾ ਮਰਿਆ ਹੁੰਦਾ, ਜਿੱਦਾਂ ਕਹਿ ਦਿੰਦੇ ਅਟੈਕ ਹੋਇਆ ਨਾ ਕਈਆਂ ਦਾ, ਤੇ ਉਹਨਾਂ ਦੀ ਮੈਂ ਸ਼ਹੀਦਾਂ ਸਾਹਿਬ ਮੈਂ ਕਹਿੰਦਾ ਕਿ ਘਿਓ ਲਿਆ ਕੇ ਤੇ ਮਾਲਿਸ਼ ਕੀਤੀ ਜਾਵੇ। ਮਹਾਰਾਜ ਕਿਰਪਾ ਕਰੇ ਉਹਨਾਂ ਸਭ 'ਤੇ। ਕੋਈ ਧਰਮ ਦੀ ਨਹੀਂ ਗੱਲ ਨਹੀਂ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ, ਭਾਵੇਂ ਸਿੱਖ ਈਸਾਈ ਆ, ਸਾਰਿਆਂ ਦੀ। ਕਿਉਂ ਮੈਂ ਜੋ ਮੇਰੀ ਸੋਚ ਆ, 12 ਸਾਲ ਤੋਂ, 1 ਸਾਲ ਤੋਂ 1 ਦਿਨ ਤੋਂ ਲੈ ਕੇ 12 ਸਾਲ ਦੇ ਬੱਚੇ ਤੱਕ, ਠੀਕ ਹੈ, ਤੇ ਜਿਹੜੇ 70 ਸਾਲ ਤੋਂ ਉੱਤੇ ਬਜ਼ੁਰਗ ਆ, ਇਹ ਸਭ ਦੇ ਸਾਂਝੇ ਹੋਣੇ ਚਾਹੀਦੇ ਆ। ਇਹਨਾਂ 'ਚ ਭੇਦਭਾਵ ਨਹੀਂ ਕਰਨਾ ਚਾਹੀਦਾ। ਮੰਨ ਲਓ ਇਹ ਨਹੀਂ ਕਿ ਮਦਦ ਜੇ ਨਹੀਂ ਕਰ ਸਕਦੇ ਮਦਦ, ਕੋਈ ਦਿੱਕਤ ਨਹੀਂ ਹੈਗੀ, ਤੇ ਪਰ ਇਹ ਹੈ ਕਿ ਹੌਸਲਾ ਹੋਣਾ ਚਾਹੀਦਾ ਕਿ ਆਪਾਂ ਕੋਈ ਐਡਾ ਲੱਗਦਾ ਵੀ ਨਹੀਂ, ਜੇ ਕਰੋ ਤੇ ਕੁਛ ਨਹੀਂ ਹੁੰਦਾ, ਕੋਈ ਦਿੱਕਤ ਨਹੀਂ ਆਉਂਦੀ।
ਤੋ ਆਓ ਜੀ, ਭਾਈ ਸਾਹਿਬ ਦੇ ਵਾਈਫ ਵੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਸ਼ੁਭ ਨਾਮ ਕੀ?
ਸ਼ਿਲਪਾ ਭਾਟੀਆ।
ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਭਾਜੀ ਹੁਣ ਯਾਤਰਾ ਕਰ ਰਹੇ ਆ, ਤੁਸੀਂ ਆਪਣੇ ਬੱਚੇ ਵਾਸਤੇ ਕਈ ਤਰ੍ਹਾਂ ਦੀ ਸੁੱਖਣਾ ਕੀਤੀਆਂ ਹੋਣਗੀਆਂ, ਮਾਂ-ਬਾਪ ਕਰਦੇ ਆ, ਕੀ ਕਹਿਣਾ ਚਾਹੁੰਦੇ ਹੋ ਜੋ ਵਾਹਿਗੁਰੂ ਦੀ ਇੱਕ ਬਖਸ਼ਿਸ਼ ਹੋਈ ਹੈ ਉਸ ਬਾਰੇ?
ਹਾਂਜੀ, ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਆ ਪਹਿਲੇ ਆਪਣੇ ਬੱਚੇ ਵਾਸਤੇ ਗਏ, ਹੁਣ ਵੀ ਜਾ ਰਹੇ ਨੇ ਆਪਣੇ ਬੱਚੇ ਵਾਸਤੇ। ਜਿਹੜੇ ਦੂਜੇ ਬੱਚੇ ਨੇ, ਉਹਨਾਂ ਵਾਸਤੇ ਵੀ ਇਹਨਾਂ ਨੇ ਅਰਦਾਸ ਕੀਤੀ ਦੀ, ਉਹ ਵੀ ਠੀਕ ਹੋ ਜਾਣ ਜਿੱਥੇ ਵੀ ਹੈਗੇ ਨੇ। ਤੇ ਚਲੋ ਜਾਣਾ ਵੀ ਚਾਹੀਦਾ, ਕਰਨਾ ਵੀ ਚਾਹੀਦਾ। ਸਾਡੇ ਮਨ 'ਚ ਬਹੁਤ ਹੈਗਾ ਏ ਕਿ ਸਾਡਾ ਬੱਚਾ ਠੀਕ ਹੋਇਆ ਏ। ਪਹਿਲੇ ਨਹੀਂ ਸੀ ਕੁਛ ਵੀ ਕਰਦਾ, ਹੁਣ ਚਲੋ ਤੁਰਨ ਲੱਗ ਪਿਆ ਏ। ਤੇ ਹੁਣ ਹੈ ਕਿ ਚਲੋ ਠੀਕ ਹੋ ਗਿਆ ਏ, ਥੋੜ੍ਹਾ ਬਹੁਤਾ ਬੋਲਦਾ ਏ, ਕਲੀਅਰ ਨਹੀਂ ਬੋਲਦਾ ਹਜੇ।
ਹੁਣ ਚਲਾਕੀਆਂ ਵੀ ਕਰਦਾ ਵਾ। ਹੁਣ ਜਿਹਦਾ ਕੋਈ ਚੀਜ਼ ਹੈ ਨਾ, ਇਹਨੂੰ ਪਕੜਾ ਕੇ ਵੇਖੋਗੇ, ਇਹਨੇ ਕਹਿਣਾ ਨਹੀਂ ਮੈਂ ਹੀ ਖਾਣੀ ਹੈ।
ਤੇ ਹੁਣ ਥੋੜ੍ਹਾ ਚੁਸਤ ਹੋ ਗਿਆ ਏ।
ਤੇ ਡਾਕਟਰਾਂ ਨੇ ਇੱਥੋਂ ਤੱਕ ਜਵਾਬ ਦਿੱਤਾ ਸੀ ਕਿ ਕਹਿੰਦੇ ਇਹਦਾ ਦਿਮਾਗ ਨਹੀਂ ਹੈਗਾ, ਇਹ 90% ਤੱਕ ਮੱਕੀ ਅਬਨੋਰਮਲ ਹੈ।
ਭੈਣ ਜੀ, ਬਾਪ ਨੂੰ ਤਾਂ ਦਰਦ ਹੁੰਦਾ ਹੁੰਦਾ, ਪਰ ਇੱਕ ਮਾਂ ਜਿਹੜੀ ਹੈ, ਉਹ ਸਾਡੀਆਂ ਕਿਤਾਬਾਂ 'ਚ ਵੀ ਲਿਖਿਆ ਗਿਆ, ਰੱਬ ਤੋਂ ਬਾਅਦ ਮਾਂ ਨੂੰ ਦਰਜਾ ਦਿੱਤਾ ਗਿਆ।
ਨੋ,
ਇੱਕ ਮਾਂ ਹੋਣ ਦੇ ਨਾਤੇ ਤੁਹਾਡੇ ਦਿਲ 'ਤੇ ਫਿਰ ਕਿੱਦਾਂ ਬੀਤਦੀ ਜਦੋਂ ਬੱਚੇ ਨੂੰ ਪਹਿਲੀ ਕੰਡੀਸ਼ਨ 'ਚ ਵੇਖਦੇ?
ਹਾਂਜੀ, ਮੈਨੂੰ ਤੇ ਪਤਾ ਨਹੀਂ ਸੀ ਮੇਰਾ ਸਿੰਜੀਰੀਅਨ ਹੋਇਆ ਸੀ, ਪਰ ਮੈਨੂੰ ਬੜਾ ਦੁੱਖ ਲੱਗਾ ਸੀ ਮੇਰਾ ਬੱਚਾ ਜਦੋਂ ਸੀਰੀਅਸ ਹੈਗਾ ਸੀ ਤੇ ਮੈਂ ਬੜਾ ਰੋਈ ਸੀ। ਮੈਂ ਆਪਣੇ ਬੱਚੇ ਕੋਲ 15-20 ਦਿਨਾਂ ਬਾਅਦ ਗਈ ਸੀ ਤੇ ਉਦੋਂ ਮੈਂ ਦੇਖਿਆ ਸੀ ਪਾਈਪਾਂ ਵਗੈਰਾ ਲੱਗੀਆਂ ਸੀ, ਇਹਨੂੰ ਹਰ ਚੀਜ਼ ਲੱਗੀ ਹੋਈ ਸੀ ਤੇ ਬਹੁਤ ਜ਼ਿਆਦਾ।
ਇਹਨਾਂ ਨੂੰ ਬਾਅਦ 25 ਦਿਨ।
ਇਹ ਡੇਢ ਮਹੀਨੇ ਬਾਅਦ ਘਰ ਆਇਆ ਸੀ ਹਸਪਤਾਲ ਤੋਂ।
ਲਾਸਟ ਵਿੱਚ ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਕਈਆਂ ਨੇ ਵਾਚ ਕਰਨਾ, ਸੁਣਨਾ, ਕੀ ਅੱਜ ਮੈਸੇਜ ਦੇਣਾ ਚਾਹੋਗੇ?
ਹਾਂਜੀ,
ਬਹੁਤ ਸਾਰੇ ਲੋਕ ਜਿਹੜੇ ਆਧੁਨਿਕ ਯੁੱਗ ਦੇ ਵਿੱਚ, ਜਿਹਨੂੰ ਕਲਯੁੱਗ ਕਿਹਾ ਜਾਂਦਾ ਹੈ, ਉਹ 'ਚ ਕਹਿੰਦੇ ਪਰਮਾਤਮਾ ਹੈ ਹੀ ਨਹੀਂ। ਅੱਜ ਕੀ ਕਹਿਣਾ ਚਾਹੁੰਦੇ ਜੋ ਤੁਹਾਡੇ ਨਾਲ ਹੱਡ ਬੀਤੀ, ਕੀ ਕਹਿਣਾ ਚਾਹੁੰਦੇ?
ਭਾਜੀ ਪਰਮਾਤਮਾ ਹੈਗਾ। ਦੂਜੀ ਗੱਲ ਇਹ ਆ ਕਿ ਕੋਈ ਮੈਨੂੰ ਇਹ ਨਾ ਸੋਚੇ ਕਿ ਵੀਡੀਓ ਪਾਉਣ ਵਾਸਤੇ, ਠੀਕ ਹੈ। ਜੇ ਵੀਡੀਓ ਪਾਉਣੀ ਹੁੰਦੀ ਮੈਂ ਅੱਜ ਤੋਂ 2 ਸਾਲ ਪਹਿਲਾਂ ਹੀ ਪਾ ਦੇਣੀ ਸੀ, ਕਿ ਜੇ ਮੇਰੇ ਮਨ 'ਚ ਹੁੰਦਾ ਨਾ। ਤੇ ਬਾਕੀ ਜਿਨ੍ਹਾਂ ਨੇ ਜਾਣਾ ਹੁੰਦਾ ਨਾ, ਉਹਨਾਂ ਨੇ ਇਹ ਤੁਸੀਂ ਦੇਖਿਓ, ਤੁਸੀਂ ਵੀ ਸਮਝਦਾਰ ਹੋ, ਸਾਰੇ ਸਮਝਦਾਰ ਆ। ਉਹਨਾਂ ਅੱਗੇ ਆਪਣਾ ਉਹ ਜੋ ਯੂਟਿਊਬਰ ਦਾ ਚੈਨਲ ਜਾਂ ਦੂਜਾ ਉਹ ਲਿਖਿਆ ਹੋਊਗਾ, ਤੇ ਜਾਂ ਅਸੀਂ ਰਾਤ ਇੱਥੇ ਰਹਿ ਰਹੇ ਹਾਂ, ਅਸੀਂ ਖਾਣੇ ਹਾਂ, ਅਸੀਂ ਖਾਣਾ ਮਿਲਿਆ ਕਿ ਨਹੀਂ ਮਿਲਿਆ। ਇਹੋ ਜਿਹੀ ਮੇਰੀ ਕਦੀ ਆਪਣੀ ਕੋਈ ਵੀਡੀਓ ਹੋਏਗੀ ਨਾ, ਤੇ ਫਿਰ ਆਖੇ ਫਰੋਬ ਹੈ, ਫਰੇਬ ਹੈ, ਜੋ ਮਰਜ਼ੀ, ਠੀਕ ਹੈ ਨਾ, ਫੇਰ ਕੋ ਫਰੇਬ ਹੈ। ਅੱਜ ਤੱਕ ਮੈਂ ਪਾਈ ਨਹੀਂ ਕਿ ਮੇਰੇ ਬੇਟੇ ਨੇ ਕੀ ਕੀਤਾ ਕੀ ਨਹੀਂ। ਅੱਜ ਮੈਂ ਸਟੋਰੀ ਤਾਂ ਸੁਣਾਈ ਕਿ ਲੋਕੀ ਗਲਤ ਕਮੈਂਟ ਮਾਰਦੇ ਆ, ਠੀਕ ਹੈ ਨਾ, ਕਿ ਗਲਤ ਕਮੈਂਟ ਨਾ ਵੱਜਣ, ਕਿ ਕੋਈ ਪਾਪਾਂ ਦਾ ਭਾਗੀ ਨਾ ਬਣੇ। ਹਾਂ, ਜੇ ਤੁਹਾਨੂੰ ਲੱਗਦਾ ਕਿ ਮੈਂ ਇਸ ਕਰਕੇ ਜਾ ਰਿਹਾ, ਇਹ ਹੁਣ ਅੱਛਾ ਭਾਜੀ ਉਦੋਂ ਹੀ ਆ ਗਿਆ, ਮੈਂ ਤਾਂ ਨਹੀਂ ਬੁਲਾਇਆ, ਆਪੇ ਹੀ ਆਏ ਨਾ। ਤੇ ਇਹਨਾਂ ਨੂੰ ਪਤਾ ਵਾ। ਦੋ ਗੱਲਾਂ ਮੈਂ ਸਾਂਝੀਆਂ ਕਰਨਾ ਚਾਹਾਂਗਾ। ਇਹਨਾਂ ਉੱਦਣ ਇਹਨਾਂ ਦੀ ਦੁਕਾਨ 'ਤੇ ਗਏ ਆ, ਇਹਨਾਂ ਕੋਲ ਸਾਡਾ ਸਾਰਾ ਸਮਾਨ ਇਹਨਾਂ ਕੋਲ ਹੀ ਆਉਂਦਾ, ਤੇ ਇਹ ਭਾਜੀ ਕੋਲ ਗਏ ਆ ਤੇ ਇਹਨਾਂ ਦਾ ਬੇਟਾ ਕਹਿੰਦਾ, ਇਹਨਾਂ ਨੇ ਦੱਸਿਆ ਕਿ ਆ ਭਾਜੀ ਨਹੀਂ ਉੱਥੇ ਜਾ ਰਿਹਾ ਪਟਨਾ ਸਾਹਿਬ। ਕਹਿੰਦੇ ਪਿਛਲੀ ਵਾਰੀ ਅਯੋਧਿਆ ਵੀ ਗਏ ਸੀ, ਐਤਕੀ ਪਟਨਾ ਸਾਹਿਬ ਜਾ ਰਹੇ ਆ। ਤੇ ਇਹਨਾਂ ਦਾ ਬੇਟਾ ਮੈਨੂੰ ਕਹਿੰਦਾ, ਛੋਟਾ ਬੇਟਾ ਕਹਿੰਦਾ, ਅੱਛਾ ਅੰਕਲ ਤੁਹਾਡਾ YouTube 'ਤੇ ਚੈਨਲ ਬਣਿਆ ਹੋਣਾ। ਮੈਂ ਕਿਹਾ ਨਹੀਂ ਬੇਟਾ, ਮੈਨੂੰ ਲੋਕਾਂ ਦੇ ਲਾਈਕ ਨਹੀਂ ਚਾਹੀਦੇ, ਮੈਨੂੰ ਪਰਮਾਤਮਾ ਦੇ ਲਾਈਕ ਚਾਹੀਦੇ। ਇਹੀ ਗੱਲ ਹੋਈ ਭਾਜੀ। ਹਾਂਜੀ, ਦੂਜੀ ਗੱਲ ਇਹ ਕੀ ਕਹਿੰਦੇ ਨੇ ਉੱਥੇ ਆ ਜੋਤੀ ਭਾਜੀ ਹੈ, ਇਹ ਸਾਰਿਆਂ ਨੂੰ ਸਵਾਲ ਪੁੱਛਦੇ, ਮੈਂ ਪੁੱਛਣਾ ਇਹਨਾਂ ਨੂੰ। ਇਹਨਾਂ ਦਾ ਮੇਰੇ ਨਾਲ ਵਾਕਫੀ ਪਤਾ ਕਦੋਂ ਦੀ ਹੈ? 2012-13 ਦੀ। ਇਹਨਾਂ ਦਾ ਮੇਰੇ ਕੋਲ ਨੰਬਰ ਵੀ ਹੈਗਾ ਸੀ, ਪੁੱਛੋ ਇਹਨਾਂ ਨੂੰ ਮੈਂ ਕੀਤਾ ਕਦੀ ਫੋਨ ਕਿ ਭਾਜੀ ਮੈਂ ਜਾ ਰਿਹਾ। ਉਹ ਅਸੀਂ ਇਹ ਸਾਡੇ ਜੀਜਾ ਜੀ ਦੇ ਫਰੈਂਡ ਹੈਗੇ ਆ। ਮੈਂ ਜੀਜਾ ਜੀ ਕੋਲ ਕੱਪੜੇ ਲੈਣ ਗਿਆ ਸੀ, ਤੁਹਾਨੂੰ ਪਤਾ ਨਾ ਜੀਜਾ ਜੀ ਕੋਲ ਕੱਪੜੇ ਲੈਣ ਗਿਆ ਸੀ, ਉਹਨਾਂ ਨੇ ਫੋਨ ਕੀਤਾ ਸੀ ਕਿ ਬੱਬੂ ਜਾ ਰਿਹਾ। ਇਹਨਾਂ ਕਿਹਾ ਨਹੀਂ, ਇਹ ਬਹੁਤ ਵੱਡੀ ਗੱਲ ਆ, ਇਸ ਤਰ੍ਹਾਂ ਨਹੀਂ ਜਾਣਾ। ਤੇ
ਇਹ ਸੀ ਜੀ ਗੁਰਸਿੱਖ ਬਾਣੇ ਸੱਜੇ ਸਰਦਾਰ ਨਰਿੰਦਰ ਸਿੰਘ ਬਟਾਲੇ ਤੋਂ। ਵੈਸੇ ਭਾਜੀ ਨੇ ਕਿਹਾ ਕਿ ਮੈਂ ਮੀਡੀਆ ਸਾਹਮਣੇ ਜਾਂ ਆਪਣੇ ਕੋਈ ਚੈਨਲ ਤੇ ਲੋਕਾਂ ਸਾਹਮਣੇ ਨਹੀਂ ਆਉਣਾ ਚਾਹੁੰਦਾ, ਪਰ ਅਸੀਂ ਕਹਿਣਾ ਚਾਹੁੰਦੇ ਹਾਂ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜਿੱਥੇ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਅਲੱਗ ਵੀਡੀਓ ਵੇਖਦੇ ਹਨ। ਜਦੋਂ ਸਾਨੂੰ ਕੋਈ ਦੁੱਖ ਹੁੰਦਾ ਹੈ, ਉੱਥੇ ਇਹੋ ਜਿਹੀ ਵੀਡੀਓ ਵੀ ਸ਼ੇਅਰ ਕਰਨੀ ਚਾਹੀਦੀ ਹੈ ਜਿੱਥੇ ਸਭ ਨੂੰ ਇੱਕ ਸਿੱਖਿਆ ਮਿਲਦੀ ਹੈ ਕਿ ਗੁਰੂ ਘਰ ਨਾਲ ਜੁੜਨਾ ਚਾਹੀਦਾ ਹੈ। ਬਟਾਲੇ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ The RN News.